ਸਤਿਗੁਰੂ ਕਲਗੀਆਂ ਵਾਲੇ ਕਹਿੰਦੇ, ਇਹ ਜਿੰਨੇ ਪੁੱਤਰ ਬੈਠੇ ਤੇਰੇ ਹੀ ਨੇ, ਲੱਖਾਂ ਹਜ਼ਾਰਾਂ ਦੀ ਗਿਣਤੀ ਜਿੰਨੀ ਹੈ ਤੇਰੇ ਪੁੱਤਰ ਨੇ। ਇਹਨਾਂ ਲੱਖਾਂ ਹਜ਼ਾਰਾਂ ਪੁੱਤਰਾਂ ਤੋਂ ਮੈਂ ਤੇਰੇ ਚਾਰ ਪੁੱਤ ਕੁਰਬਾਨ ਕਰ ਆਇਆ। ਗੱਜ ਕੇ ਆਖੋ ਸਤਨਾਮ। ਸਤਿਗੁਰੂ ਸੱਚੇ ਪਾਤਸ਼ਾਹ ਨੇ ਐਡੀ ਪਦਵੀ ਸਾਨੂੰ ਬਖਸ਼ੀ। ਮਹਾਰਾਜ ਨੇ ਆਪਣੇ ਪੁੱਤਰ ਬਣਾਇਆ ਸੀ ਨਾ ਜੀ। ਕਲਗੀਆਂ ਵਾਲੇ ਨੇ ਕਿਹਾ ਸੀ, ਜਿਹੜਾ ਭਾਈ ਖੰਡੇ ਬਾਟੇ ਦਾ ਅੰਮ੍ਰਿਤ ਛਕਦਾ, ਅੱਜ ਵੀ ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ ਤੇ ਪੰਜ ਪਿਆਰੇ ਕਹਿੰਦੇ ਆ, ਅੱਜ ਤੋਂ ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ, ਅੱਜ ਤੋਂ ਤੁਹਾਡੀ ਮਾਂ ਮਾਂ ਸਾਹਿਬ ਕੌਰ, ਤੇ ਉਹ ਮਾਂ ਸਾਹਿਬ ਕੌਰ ਦੇ ਪਤਾ ਹੀ ਨਹੀਂ ਕਿੰਨੇ ਪੁੱਤਰ ਨੇ। ਕਲਗੀਆਂ ਵਾਲੇ ਪਾਤਸ਼ਾਹ ਨੇ ਸਾਨੂੰ ਆਪਣੇ ਪੁੱਤਰ ਬਣਾਇਆ। ਤੇ ਗੁਰੂ ਖਾਲਸਾ ਜੀ, ਆਪਣੇ ਆਪ ਵੱਲ ਨਿਗਾਹ ਮਾਰੀਏ, ਕੀ ਸਾਡੇ ਚਿਹਰਿਆਂ ਚੋਂ ਬਾਬਾ ਅਜੀਤ ਸਿੰਘ ਦੀ ਝਲਕ ਗੁਰੂ ਗੋਬਿੰਦ ਸਿੰਘ ਨੂੰ ਪੈਂਦੀ ਹੋਵੇਗੀ? ਕੀ ਸਾਡੇ ਵਿੱਚੋਂ ਬਾਬਾ ਜੁਝਾਰ ਸਿੰਘ ਵਿਖਦਾ ਹੋਵੇਗਾ? ਕੀ ਸਾਡੇ ਬੱਚਿਆਂ ਵਿੱਚੋਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਵਿਖਦਾ ਹੋਵੇਗਾ? ਪਰ ਸਾਧ ਸੰਗਤ ਜੀ, ਅਸੀਂ ਅੰਦਰੋਂ ਉਦਾਂ ਦੇ ਨਹੀਂ ਬਣ ਸਕਦੇ। ਪਰ ਸਾਧ ਸੰਗਤ ਜੀ, ਜਿਹੜਾ ਪਹਿਰਾਵਾ, ਜੋ ਬਾਣਾ, ਜੋ ਬਾਣੀ ਕਲਗੀਆਂ ਵਾਲੇ ਨੇ ਸਾਨੂੰ ਬਖਸ਼ੀ, ਅਸੀਂ ਉਹਦੀ ਧਾਰਨੀ ਤੇ ਹੋ ਸਕਦੇ ਹਾਂ। ਅਸੀਂ ਉਦਾਂ ਦੇ ਵੇਖ ਤੇ ਸਕਦੇ ਹਾਂ। ਕਲਗੀਆਂ ਵਾਲਾ ਸਾਨੂੰ ਵੇਖ ਕੇ ਮਾਣ ਤੇ ਕਰੇ ਕਿ ਮੈਂ ਇਹਨਾਂ ਸਿੰਘਾਂ ਦੇ ਕਰਕੇ ਆਪਣੇ ਪੁੱਤ ਕੁਰਬਾਨ ਕਰ ਦਿੱਤੇ। ਜੇ ਚਿਹਰੇ ਤੇ ਦਾੜ੍ਹੀ ਨਹੀਂ ਹੋਵੇਗੀ, ਸਿਰ ਤੇ ਕੇਸ ਨਹੀਂ ਹੋਣੇ, ਸਿਰ ਤੇ ਪੱਗ ਨਹੀਂ ਹੋਣੇ, ਗੁਰੂ ਗੋਬਿੰਦ ਸਿੰਘ ਵੇਖਦੇ ਹੋਣੇ ਆ, ਕੀ ਸੋਚਦੇ ਹੋਣੇ ਆ, ਮੈਂ ਇਹਨਾਂ ਤੋਂ ਆਪਣੇ ਪੁੱਤ ਕੁਰਬਾਨ ਕਰ ਦਿੱਤੇ ਜਿਨ੍ਹਾਂ ਨੇ ਯਾਦ ਹੀ ਕੱਖ ਨਹੀਂ ਰੱਖਿਆ, ਕੁਰਬਾਨੀ ਭੁਲਾ ਦਿੱਤੀ। ਤੇ ਸਾਧ ਸੰਗਤ ਜੀ, ਸਾਡਾ ਫਰਜ਼ ਬਣਦਾ ਅਸੀਂ ਆਪਣੇ ਪੁੱਤਰਾਂ ਨੂੰ, ਆਪਣੇ ਬੱਚਿਆਂ ਨੂੰ ਗੁਰ ਇਤਿਹਾਸ ਤੋਂ ਜਾਣੂ ਕਰਾਈਏ, ਦੱਸੀਏ ਸਾਡਾ ਇਤਿਹਾਸ ਕਿੰਨਾ ਅਨੋਖਾ ਹੈ, ਬੇਮਿਸਾਲ ਇਤਿਹਾਸ, ਸਾਡੇ ਇਤਿਹਾਸ ਦੀ ਦੂਸਰੀ ਕੋਈ ਉਦਾਹਰਨ ਨਹੀਂ। ਜੇ ਇਹ ਗੱਲਾਂ ਨੂੰ ਦੱਸੇਗਾ ਤੇ ਕੌਣ ਦੱਸੇਗਾ ਬੱਚਿਆਂ ਨੂੰ? ਇਹ ਸਾਡਾ ਫਰਜ਼ ਬਣਦਾ ਹੈ। ਤੇ ਹੁਣ ਸਾਧ ਸੰਗਤ ਜੀ, ਅੱਜ 23 ਤਰੀਕ ਆ, 23 ਦਸੰਬਰ, ਤੇ ਆਉਣ ਵਾਲੇ 1-2 ਦਿਨਾਂ ਨੂੰ 25 ਦਸੰਬਰ ਦਾ ਦਿਨ ਆ, ਸਾਹਿਬਜ਼ਾਦਿਆਂ ਦੇ ਦਿਹਾੜੇ ਅਸੀਂ ਮਨਾਉਂਦੇ ਆ। ਪਰ ਅਸੀਂ ਵੇਖਦੇ ਆ ਕਿ ਬਹੁਤਾਂਤ ਲੋਕ ਕ੍ਰਿਸ਼ਮਿਸ਼ ਮਨਾਉਂਦੇ ਨੇ। ਮੈਂ ਕਹਿੰਦਾ ਜਿਨ੍ਹਾਂ ਦਾ ਤਿਉਹਾਰ ਆ ਉਹਨਾਂ ਨੂੰ ਮੁਬਾਰਕ, ਉਹ ਖੁਸ਼ ਹੋ ਕੇ ਮਨਾਉਣ, ਪਰ ਸਿੱਖੋ ਤੁਸੀਂ ਨਾ ਮਨਾਇਓ, ਤੁਸੀਂ ਨਾ ਮਨਾਇਓ। ਕਿਉਂ? ਇਹਨਾਂ ਦਿਨਾਂ ਵਿੱਚ ਤੁਹਾਡੇ ਗੁਰੂ ਦੇ ਲਾਲ ਸ਼ਹੀਦ ਹੋਏ ਨੇ। ਇਹਨਾਂ 7-8 ਦਿਨਾਂ ਦੇ ਵਿੱਚ ਤੁਹਾਡੇ ਗੁਰੂ ਦਾ ਸਾਰਾ ਪਰਿਵਾਰ ਸ਼ਹੀਦ ਹੋ ਗਿਆ। ਤੇ ਗੁਰੂ ਖਾਲਸਾ ਜੀ, ਇਹਨਾਂ ਥੋੜੇ ਦਿਨਾਂ ਦੇ ਵਿੱਚ ਹੀ ਕਲਗੀਆਂ ਵਾਲਾ ਪਾਤਸ਼ਾਹ ਅਨੰਦਪੁਰ ਦੇ ਤਖਤ ਤੋਂ ਤਾਜ ਛੱਡ ਕੇ ਮਾਛੀਵਾੜੇ ਦੇ ਜੰਗਲ ਵਿੱਚ ਆਣ ਕੇ ਸੋ ਗਿਆ ਸੀ। ਇਹਨਾਂ ਥੋੜੇ ਦਿਨਾਂ ਵਿੱਚ ਬਸ ਇਸ ਗੱਲ ਨੂੰ ਚੇਤੇ ਰੱਖਿਓ। ਮੈਂ ਕਹਿੰਦਾ ਜਿਨ੍ਹਾਂ ਦੇ ਦਿਹਾੜੇ ਨੇ ਉਹਨਾਂ ਨੂੰ ਮੁਬਾਰਕ, ਉਹ ਲੱਖ ਵਾਰ ਮਨਾਉਣ, ਪਰ ਸਿੱਖੋ ਤੁਹਾਡੇ ਸਿਰ ਤੇ ਗੁਰੂ ਗੋਬਿੰਦ ਸਿੰਘ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਦਾ ਹਲੇ ਭਾਰ ਆ, ਤੁਹਾਡੇ ਤੇ ਗੁਰੂ ਗੋਬਿੰਦ ਸਿੰਘ ਦੇ ਅਹਿਸਾਨ ਨੇ। ਸਾਡੇ ਸਕੂਲਾਂ ਕਾਲਜਾਂ ਵਿੱਚ ਅਸੀਂ ਬੱਚਿਆਂ ਨੂੰ ਲਾਇਆ, ਉੱਥੇ ਵੀ ਇਹੋ ਕੁਝ ਚੱਲਦਾ।
ਮੈਨੂੰ ਨਹੀਂ ਲੱਗਦਾ ਸਾਹਿਬਜ਼ਾਦਿਆਂ ਬਾਰੇ ਸਕੂਲਾਂ ਵਿੱਚ ਕੋਈ ਦੱਸਦਾ ਹੋਵੇਗਾ, ਪਰ ਕ੍ਰਿਸ਼ਮਿਸ਼ ਜ਼ਰੂਰ ਮਨਵਾਉਂਦੇ ਆ। ਉਵੇਂ ਦਾ ਵੀ ਉਵੇਂ ਦੇ ਕੱਪੜੇ ਪਾ ਕੇ ਆਓ, ਉਵੇਂ ਦਾ ਸਭ ਕੁਝ ਕਰੋ, ਪਰ ਡਟ ਕੇ ਆਓ। ਸਕੂਲ ਦੇ ਟੀਚਰਾਂ ਨੂੰ ਵੀ ਕਹਿ ਦਿਓ ਵੀ ਸਾਡਾ ਇਤਿਹਾਸ ਵਿਲੱਖਣ ਹੈ, ਸਾਡਾ ਇਤਿਹਾਸ ਵੱਖਰਾ ਹੈ। ਇਹਨਾਂ ਦਿਨਾਂ ਵਿੱਚ ਸਾਡੇ ਗੁਰੂ ਪਿਤਾ ਦੇ ਲਾਲਾਂ ਦੀਆਂ ਸ਼ਹਾਦਤਾਂ ਹੋਈਆਂ, ਅਸੀਂ ਕੋਈ ਦਿਨ ਨਹੀਂ ਮਨਾਉਣਾ। ਸਿੱਖ ਤੇ ਇਹ ਦਿਨ ਨੂੰ ਇੰਨੇ, ਮੈਂ ਇਹ ਗੱਲ ਕੋਈ ਸ਼ੋਕ ਦੀ ਤਰ੍ਹਾਂ ਨਹੀਂ ਲੈ ਕੇ ਜਾਂਦਾ, ਕੋਈ ਗਮੀ ਨਹੀਂ ਲੈ ਕੇ ਜਾਂਦਾ। ਸ਼ਹੀਦ ਤੇ ਸ਼ਹੀਦੀ ਹੋਣੀ, ਸ਼ਹਾਦਤ ਹੋਣੀ ਤੇ ਚੜ੍ਹਦੀ ਕਲਾ ਦਾ ਪ੍ਰਤੀਕ ਆ, ਪਰ ਗੁਰੂ ਦੇ ਪੁੱਤਰਾਂ ਨੂੰ ਯਾਦ ਕਰਕੇ, ਗੁਰੂ ਦੇ ਪਰਿਵਾਰ ਨੂੰ ਯਾਦ ਕਰਕੇ ਦੁੱਖ ਨਹੀਂ, ਵੈਰਾਗ ਤੇ ਹੋਣਾ ਚਾਹੀਦਾ। ਦੁੱਖ ਤੇ ਵੈਰਾਗ ਵਿੱਚ ਫਰਕ ਹੁੰਦਾ ਹੈ। ਤੇ ਸਿੱਖ ਤੇ ਇੰਨੀ ਮਨ ਵਿੱਚ ਭਾਵਨਾ ਰੱਖਦਾ ਵੀ ਜਦੋਂ ਇਹ ਦਿਹਾੜੇ ਚੱਲਦੇ ਆ, ਸਿੱਖਾਂ ਦੇ ਘਰੇ ਕੋਈ ਮਿੱਠਾ ਪਦਾਰਥ ਨਹੀਂ ਬਣਦਾ, ਕੋਈ ਸਿੱਖ ਵਿਆਹ ਨਹੀਂ ਕਰਦਾ, ਕੋਈ ਸ਼ਾਦੀ ਨਹੀਂ ਕਰਦਾ। ਤੇ ਗੁਰੂ ਖਾਲਸਾ ਜੀ, ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਇਸ ਗੱਲ ਦਾ ਗੁਰੇਜ਼ ਕਰਨਾ ਚਾਹੀਦਾ ਕਿ ਕੋਈ ਖੁਸ਼ੀ ਦਾ ਇਦਾਂ ਪ੍ਰੋਗਰਾਮ, ਵਿਆਹ ਸ਼ਾਦੀ ਆਪਾਂ ਨਾ ਰੱਖੀਏ ਜਦੋਂ ਇਹ ਦਿਹਾੜੇ ਚੱਲਦੇ ਹੁੰਦੇ, ਤਾਂ ਜੋ ਅਸੀਂ ਕੁਝ ਦੇਣਾ ਨਹੀਂ ਕਲਗੀਆਂ ਵਾਲੇ ਦਾ ਦੇ ਸਕਦੇ। ਜੋ ਮਹਾਰਾਜ ਨੇ ਸਾਡੇ ਵਾਸਤੇ ਕੀਤਾ, ਜੋ ਸਤਿਗੁਰੂ ਸੱਚੇ ਪਾਤਸ਼ਾਹ ਨੇ ਕੁਰਬਾਨੀਆਂ ਕੀਤੀਆਂ। ਬਾਜਾਂ ਵਾਲਿਆ ਆਨੰਦਪੁਰ ਛੱਡ ਦਿੱਤਾ, ਜੋੜਾ ਕਿਸੇ ਪਾਸੇ, ਘੋੜਾ ਕਿਸੇ ਪਾਸੇ, ਖੇਰੂ ਖੇਰੂ ਸਾਰਾ ਪਰਿਵਾਰ ਹੋ ਗਿਆ, ਥੋੜਾ ਕਿਸੇ ਪਾਸੇ ਤੇ ਥੋੜਾ ਕਿਸੇ ਪਾਸੇ, ਚਾਰੇ ਲਾਲ ਧਰਮ ਤੋਂ ਵਾਰ ਦਿੱਤੇ, ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ, ਮਾਛੀਵਾੜੇ ਦੇ ਜੰਗਲ ਵਿੱਚ ਆਣ ਸੁੱਤਾ, ਕਲਗੀ ਕਿਸੇ ਪਾਸੇ ਤੇ ਤੋੜਾ ਕਿਸੇ ਪਾਸੇ।